ਲਗਾਤਾਰ ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ ਤੇ ਬੀਤੇ ਦਿਨ ਤਾਂ ਵੇਖਿਆ ਗਿਆ ਕਿ ਪਹਾੜੀ ਖੇਤਰਾਂ ਤੋਂ ਵੀ ਜ਼ਿਆਦਾ ਠੰਡ ਮੈਦਾਨੀ ਇਲਾਕਿਆਂ ਵਿੱਚ ਨਜ਼ਰ ਆ ਰਹੀ ਹੈ। 1.5 ਡਿਗਰੀ ਤੱਕ ਦਾ ਟੈਂਪਰੇਚਰ ਅੰਮ੍ਰਿਤਸਰ ਵਿੱਚ ਦਰਜ ਕੀਤਾ ਗਿਆ। ਮਨਜਿੰਦਰ ਸਾਡੇ ਸਹਿਯੋਗੀ ਜੁੜ ਗਏ ਨੇ। ਮਨਜਿੰਦਰ, ਇਸ ਸਮੇਂ ਅੰਮ੍ਰਿਤਸਰ ਵਿੱਚ ਕਿਸ ਤਰ੍ਹਾਂ ਦਾ ਮੌਸਮ ਹੈ? ਬੀਤੇ ਦਿਨ ਸਭ ਤੋਂ ਘੱਟ ਟੈਂਪਰੇਚਰ Punjab ਵਿੱਚ ਅੰਮ੍ਰਿਤਸਰ ਵਿੱਚ ਦਰਜ ਕੀਤਾ ਗਿਆ ਸੀ। ਜੀ
ਬਿਲਕੁਲ ਨੀਲਮ, ਦੱਸਣਾ ਚਾਹੂੰਗਾ ਕਿ ਉੱਤਰੀ ਭਾਰਤ ਦੇ ਵਿੱਚ ਕੜਾਕੇ ਦੀ ਜਿਹੜੀ ਠੰਡ ਆ, ਉਹਦਾ ਅਸਰ ਆਮ ਵਰਗ ਦੇ ਉੱਪਰ ਪੈਂਦਾ ਨਜ਼ਰ ਆ ਰਿਹਾ। ਸਭ ਤੋਂ ਜ਼ਿਆਦਾ ਉਹਦੇ ਉੱਪਰ ਪੈ ਰਿਹਾ ਜਿਹੜਾ ਦਿਹਾੜੀ ਟੱਪਾ ਕਰਨ ਵਾਲੇ ਨੌਜਵਾਨ ਹੈਗੇ ਨੇ, ਬਜ਼ੁਰਗ ਹੈਗੇ ਨੇ, ਜਿਹੜੇ ਸੜਕਾਂ ਦੇ ਉੱਪਰ ਆਪਣੀ ਦਿਹਾੜੀ ਜਾਣ ਵਾਸਤੇ ਖੜੇ ਰਹਿੰਦੇ ਨੇ, ਕਿਉਂਕਿ ਧੁੱਪ ਲੱਗ ਨਹੀਂ ਰਹੀ ਤੇ ਦਿਹਾੜੀ ਟੱਪਾ ਮਿਸਤਰੀਆਂ ਦੇ ਪਿੱਛੇ ਦਿਹਾੜੀਆਂ ਲੱਗ ਨਹੀਂ ਰਹੀਆਂ। ਉਹਦਾ ਅਸਰ ਆਮ ਲੋਕਾਂ ਦੇ ਉੱਪਰ ਪੈਂਦਾ ਨਜ਼ਰ ਆ ਰਿਹਾ। ਜੇ ਅੱਜ ਦੀ ਗੱਲ ਕੀਤੀ ਆ, ਜੇ ਅੱਜ ਲੋਹੜੀ ਹੈਗੀ ਆ, ਤਾਂ ਲੋਕਾਂ ਨੇ ਹਜ਼ਾਰਾਂ ਰੁਪਏ ਡੋਰ ਅਤੇ ਪਤੰਗਾਂ ਦੇ ਖਰੀਦੇ ਹੋਏ ਨੇ ਕਿ ਅੱਜ ਲੋਹੜੀ ਵਾਲੇ ਦਿਨ ਅਸੀਂ ਆਪਣੇ ਪਰਿਵਾਰਾਂ ਦੇ ਨਾਲ ਛੱਤਾਂ ਦੇ ਉੱਪਰ ਪਤੰਗਬਾਜ਼ੀ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਸਮਾਨ ਦੇ ਵਿੱਚ ਧੁੰਦ ਦੀ ਚਿੱਟੀ ਚਾਦਰ ਵਿਛਦੀ ਅੰਮ੍ਰਿਤਸਰ ਦੇ ਵਿੱਚ ਨਜ਼ਰ ਆ ਰਹੀ ਆ ਤੇ ਲੋਕ ਆਪਣੇ ਕੋਠਿਆਂ ਤੇ ਨਹੀਂ ਚੜ੍ਹਦੇ ਨਜ਼ਰ ਆ ਰਹੇ, ਕਿਉਂਕਿ ਕੜਾਕੇ ਦੀ ਠੰਡ ਵੀ ਹੈਗੀ ਆ, ਹਵਾਵਾਂ ਹੱਡ ਚੀਰਦੀਆਂ ਹਵਾਵਾਂ ਵਗ ਰਹੀਆਂ ਨੇ, ਪਰ ਉਹਦੇ ਉੱਤੇ ਆਮ ਲੋਕਾਂ ਦੇ ਉੱਪਰ ਅਸਰ ਪੈਂਦਾ ਨਜ਼ਰ ਆ ਰਿਹਾ। ਲੋਕ ਦੁਆ ਕਰ ਰਹੇ ਨੇ ਕਿ ਕਿਤੇ ਸੂਰਜ ਦੇਵਤਾ, ਕਿਤੇ ਚੰਨ ਧੁੱਪ ਚੜਾਵੇ ਤੇ ਅਸੀਂ ਪਤੰਗਬਾਜ਼ੀ ਕਰ ਸਕੀਏ, ਪਰ ਦੇਖ ਸਕਦੇ ਹੋ ਕਿ ਇਹਦਾ ਆਮ ਵਰਗ ਉੱਪਰ ਤੇ ਆਮ ਪੰਛੀਆਂ ਦੇ ਉੱਪਰ ਵੀ ਅਸਰ ਪੈਂਦਾ ਨਜ਼ਰ ਆ ਰਿਹਾ ਇਸ ਕੜਾਕੇ ਦੀ ਠੰਡ ਦਾ ਵਿੱਚ। ਤੇ ਲੋਕ ਠੰਡ ਤੋਂ ਬਚਣ ਵਾਸਤੇ ਡਬਲ ਡਬਲ ਕੱਪੜੇ ਪਾ ਰਹੇ ਨੇ, ਬਾਰ-ਬਾਰ ਅੱਗ ਸੇਕ ਰਹੇ ਨੇ, ਕਿਉਂਕਿ ਹਸਪੀਟਲਾਂ ਦੇ ਹਸਪੀਟਲ ਮਰੀਜ਼ਾਂ ਦੇ ਭਰ ਚੁੱਕੇ ਨੇ, ਕਿਉਂਕਿ ਇਹ ਜਿਹੜੀ ਹੱਡ ਚੀਰਨੀ ਠੰਡ ਹੈਗੀ ਆ, ਇਹਦੇ ਨਾਲ ਕੋਲਡ, ਬੁਖਾਰ ਤੇ ਸਿਰ ਦਰਦ, ਇਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਲੂ ਹੋ ਚੁੱਕੀਆਂ ਨੇ। ਤੇ ਉੱਥੇ ਵੀ ਡਾਕਟਰਾਂ ਦੇ ਵੱਲੋਂ ਸਲਾਹ ਵੀ ਦਿੱਤੀ ਗਈ ਆ ਕਿ ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਆ ਤੇ ਫੇਰ ਹੀ ਆਪਣੇ ਘਰੋਂ ਬਾਹਰ ਨਿਕਲਿਆ ਜਾਵੇ, ਨਹੀਂ ਤੇ ਨਾ ਨਿਕਲਿਆ ਜਾਵੇ।
ਜੀ
ਤੇ ਲੋਕਾਂ ਨੂੰ ਅਪੀਲ ਕਰਦੇ ਆ, ਕਿਉਂਕਿ Punjab ਦੇ ਵਿੱਚ ਕਈ ਹਾਦਸੇ ਵਾਪਰਦੇ ਨਜ਼ਰ ਆ ਰਹੇ ਨੇ ਧੁੰਦ ਕਰਕੇ, ਤੇ ਇਸੇ ਕਰਕੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਦੋਂ ਤੁਸੀਂ ਆਪਣੇ ਘਰੋਂ ਨਿਕਲਦੇ ਹੋ, ਆਪਣੀ ਗੱਡੀ ਦੀਆਂ ਲਾਈਟਾਂ ਔਨ ਕਰਕੇ ਰੱਖੋ, ਬਾਰ-ਬਾਰ ਸ਼ੀਸ਼ਾ ਸਾਫ਼ ਕਰੋ, ਕਿਉਂਕਿ ਜਦੋਂ
ਜੀ ਬਿਲਕੁਲ ਮਨਜਿੰਦਰ, ਲਿਵਿੰਗ India News ਇਹ ਅਪੀਲ ਕਰਦਾ ਹੈ ਕਿ ਠੰਡ ਤੋਂ ਆਪਣਾ ਬਚਾਅ ਕਰੋ ਤੇ ਸ਼੍ਰੀ ਦਰਬਾਰ ਸਾਹਿਬ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ, ਇੱਥੇ ਖਾਸ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਠੰਡ ਤੋਂ ਬਚਾਅ ਹੋ ਸਕੇ ਤੇ ਸ਼ਰਧਾਲੂ ਵੀ ਇੱਥੇ ਬਹੁਤ ਘੱਟ ਆ ਰਹੇ ਨੇ ਜਦੋਂ ਤੋਂ ਠੰਡ ਇੱਥੇ ਵਧੀ ਹੈ।